ਤੀਹ ਸਾਲ ਦੀ ਉਮਰ ਤੋਂ ਬਾਅਦ ਇਨਸਾਨ ਹਰ ਦਸ ਸਾਲਾਂ ਵਿੱਚ ਲਗਭਗ ਤਿੰਨ ਤੋਂ ਪੰਜ ਪਰਸੈਂਟ ਮਾਸਪੇਸ਼ੀਆਂ ਦਾ ਆਕਾਰ ਗੁਆਉਣਾ ਸ਼ੁਰੂ ਕਰ ਦਿੰਦਾ ਹੈ। ਸੱਠ ਸਾਲ ਦੀ ਉਮਰ ਤੋਂ ਬਾਅਦ ਇਹ ਪ੍ਰਕਿਰਿਆ ਹੋਰ ਤੇਜ਼ ਹੋ ਜਾਂਦੀ ਹੈ। ਇਹ ਸਿਰਫ ਕਮਜ਼ੋਰੀ ਨਹੀਂ ਹੈ, ਬਲਕਿ ਇੱਕ ਮੈਡੀਕਲ ਸਮੱਸਿਆ ਹੈ ਜੋ ਡਿੱਗਣ, ਫ੍ਰੈਕਚਰ ਹੋਣ ਅਤੇ ਸਰੀਰਕ ਸਮਰੱਥਾ ਘੱਟ ਹੋਣ ਦੇ ਜੋਖਮ ਨੂੰ ਵਧਾਉਂਦੀ ਹੈ। ਮੈਡੀਕਲ ਭਾਸ਼ਾ ਵਿੱਚ ਇਸ ਨੂੰ Sarcopenia ਕਿਹਾ ਜਾਂਦਾ ਹੈ। ਇਸ ਸਮੱਸਿਆ ਵਿੱਚ ਮਾਸਪੇਸ਼ੀਆਂ ਦੇ ਆਕਾਰ, ਤਾਕਤ ਅਤੇ ਕਾਰਜਕੁਸ਼ਲਤਾ ਵਿੱਚ ਕੁਦਰਤੀ ਤੌਰ ਤੇ ਗਿਰਾਵਟ ਆਉਂਦੀ ਹੈ। ਇਸ ਦੇ ਮੁੱਖ ਕਾਰਨ ਕੀ ਹਨ? ਉਮਰ ਵਧਣ ਦੇ ਨਾਲ ਸਾਡਾ ਸਰੀਰ ਪ੍ਰੋਟੀਨ ਦੇ ਪ੍ਰਤੀ ਘੱਟ ਸੰਵੇਦਨਸ਼ੀਲ ਹੋ ਜਾਂਦਾ ਹੈ। ਇਸ ਦਾ ਮਤਲਬ ਹੈ ਕਿ ਜਿਵੇਂ-ਜਿਵੇਂ ਸਾਡੀ ਉਮਰ ਵੱਧਦੀ ਹੈ, ਸਾਡਾ ਸਰੀਰ ਭੋਜਨ ਤੋਂ ਮਿਲਣ ਵਾਲੇ ਪ੍ਰੋਟੀਨ ਦੀ ਵਰਤੋਂ ਕਰਕੇ ਮਾਸਪੇਸ਼ੀਆਂ ਬਣਾਉਣ ਅਤੇ ਉਹਨਾਂ ਦੀ ਮੁਰੰਮਤ ਕਰਨ ਵਿੱਚ ਘੱਟ ਕਾਰਗਰ ਹੁੰਦਾ ਜਾਂਦਾ ਹੈ। ਇਸ ਦਾ ਨਤੀਜਾ ਇਹ ਨਿਕਲਦਾ ਹੈ ਕਿ ਬਜ਼ੁਰਗਾਂ ਨੂੰ ਆਪਣੀਆਂ ਮਾਸਪੇਸ਼ੀਆਂ ਨੂੰ ਟੁੱਟਣ ਤੋਂ ਬਚਾਉਣ ਲਈ, ਤਾਕਤ ਬਣਾਈ ਰੱਖਣ ਲਈ ਅਤੇ ਮਾਸਪੇਸ਼ੀਆਂ ਦੇ ਨਿਰਮਾਣ ਨੂੰ ਸ਼ੁਰੂ ਕਰਨ ਲਈ ਜਵਾਨ ਲੋਕਾਂ ਦੀ ਤੁਲਨਾ ਵਿੱਚ ਜ਼ਿਆਦਾ ਮਾਤਰਾ ਵਿੱਚ ਪ੍ਰੋਟੀਨ ਖਾਣ ਦੀ ਜ਼ਰੂਰਤ ਹੁੰਦੀ ਹੈ। Sarcopenia ਦਾ ਦੂਜਾ ਕਾਰਨ ਹੈ ਹਾਰਮੋਨਲ ਤਬਦੀਲੀ, ਟੈਸਟੋਸਟੇਰੋਨ ਅਤੇ ਗਰੋਥ ਹਾਰਮੋਨ ਵਿੱਚ ਕਮੀ। ਟੈਸਟੋਸਟੇਰੋਨ ਅਤੇ ਗਰੋਥ ਹਾਰਮੋਨ ਸਰੀਰ ਵਿੱਚ ਮਾਸਪੇਸ਼ੀਆਂ ਦੇ ਨਿਰਮਾਣ ਅਤੇ ਮੁਰੰਮਤ ਲਈ ਜ਼ਰੂਰੀ ਹੁੰਦੇ ਹਨ। ਉਮਰ ਵਧਣ ਦੇ ਨਾਲ ਜਦੋਂ ਇਹਨਾਂ ਹਾਰਮੋਨਾਂ ਦਾ ਪੱਧਰ ਘਟਦਾ ਹੈ, ਤਾਂ ਸਰੀਰ ਮਾਸਪੇਸ਼ੀਆਂ ਨੂੰ ਬਣਾਈ ਰੱਖਣ ਵਿੱਚ ਸਮਰੱਥ ਨਹੀਂ ਰਹਿੰਦਾ, ਜਿਸ ਨਾਲ ਮਾਸਪੇਸ਼ੀਆਂ ਹੌਲੀ-ਹੌਲੀ ਕਮਜ਼ੋਰ ਹੋ ਕੇ ਸੁੰਗੜਨ ਲੱਗਦੀਆਂ ਹਨ। Sarcopenia ਦਾ ਤੀਜਾ ਕਾਰਨ ਹੈ ਸਰੀਰਕ ਗਤੀਵਿਧੀ ਵਿੱਚ ਕਮੀ। ਮਾਸਪੇਸ਼ੀਆਂ ਵਰਤੋਂ ਕਰੋ ਜਾਂ ਗਵਾ ਦਿਓ ਦੇ ਸਿਧਾਂਤ ਤੇ ਕੰਮ ਕਰਦੀਆਂ ਹਨ। ਜਦੋਂ ਸਰੀਰਕ ਗਤੀਵਿਧੀ ਘੱਟ ਹੋ ਜਾਂਦੀ ਹੈ, ਤਾਂ ਸਰੀਰ ਨੂੰ ਸੰਕੇਤ ਮਿਲਦਾ ਹੈ ਕਿ ਹੁਣ ਜ਼ਿਆਦਾ ਮਾਸਪੇਸ਼ੀਆਂ ਦੀ ਜ਼ਰੂਰਤ ਨਹੀਂ ਹੈ, ਜਿਸ ਨਾਲ ਮਾਸਪੇਸ਼ੀਆਂ ਹੌਲੀ-ਹੌਲੀ ਗਲਣ ਅਤੇ ਕਮਜ਼ੋਰ ਹੋਣ ਲੱਗਦੀਆਂ ਹਨ। ਮਾਸਪੇਸ਼ੀਆਂ ਦੀ ਕਮੀ ਨੂੰ ਰੋਕਣ ਲਈ ਸਵੇਰ ਦਾ ਨਾਸ਼ਤਾ ਇੰਨਾ ਜ਼ਿਆਦਾ ਜ਼ਰੂਰੀ ਕਿਉਂ ਹੋ ਜਾਂਦਾ ਹੈ? ਪੂਰੀ ਰਾਤ ਸੌਣ ਤੋਂ ਬਾਅਦ ਸਰੀਰ ਕੈਟਾਬੋਲਿਕ ਅਵਸਥਾ ਵਿੱਚ ਹੁੰਦਾ ਹੈ, ਜਾਣੀ ਸਰੀਰ ਊਰਜਾ ਲਈ ਮਾਸਪੇਸ਼ੀਆਂ ਨੂੰ ਤੋੜ ਰਿਹਾ ਹੁੰਦਾ ਹੈ। ਜਦੋਂ ਤੱਕ ਤੁਸੀਂ ਨਾਸ਼ਤਾ ਨਹੀਂ ਕਰ ਲੈਂਦੇ, ਉਦੋਂ ਤੱਕ ਸਰੀਰ ਊਰਜਾ ਲਈ ਮਾਸਪੇਸ਼ੀਆਂ ਨੂੰ ਤੋੜਦਾ ਰਹਿੰਦਾ ਹੈ। ਬਜ਼ੁਰਗਾਂ ਵਿੱਚ ਮਾਸਪੇਸ਼ੀਆਂ ਦੇ ਨਿਰਮਾਣ ਦੀ ਪ੍ਰਕਿਰਿਆ ਨੂੰ ਸ਼ੁਰੂ ਕਰਨ ਲਈ ਇੱਕ ਵਾਰ ਵਿੱਚ ਘੱਟੋ-ਘੱਟ ਪੱਚੀ ਤੋਂ ਤੀਹ ਗ੍ਰਾਮ ਹਾਈ ਕੁਆਲਿਟੀ ਵਾਲੇ ਪ੍ਰੋਟੀਨ ਦੀ ਜ਼ਰੂਰਤ ਹੁੰਦੀ ਹੈ। ਜ਼ਿਆਦਾਤਰ ਭਾਰਤੀ ਨਾਸ਼ਤਿਆਂ ਵਿੱਚ, ਜਿਵੇਂ ਪੋਹਾ, ਉਪਮਾ, ਸਿਰਫ ਚਾਹ ਬਿਸਕਟ, ਰੋਟੀ, ਚਾਵਲ ਅਤੇ ਪਰੌਂਠੇ ਵਿੱਚ ਕਾਰਬੋਹਾਈਡਰੇਟ ਜ਼ਿਆਦਾ ਅਤੇ ਪ੍ਰੋਟੀਨ ਬਹੁਤ ਘੱਟ ਹੁੰਦਾ ਹੈ, ਜਿਸ ਨਾਲ ਮਾਸਪੇਸ਼ੀਆਂ ਦਾ ਨੁਕਸਾਨ ਨਹੀਂ ਰੁਕਦਾ। ਮਾਸਪੇਸ਼ੀਆਂ ਦੀ ਹਾਨੀ ਨੂੰ ਰੋਕਣ ਲਈ ਨਾਸ਼ਤੇ ਵਿੱਚ ਸ਼ਾਮਲ ਕੀਤੇ ਜਾਣ ਵਾਲੇ ਸਭ ਤੋਂ ਵਧੀਆ ਖਾਣ ਵਾਲੇ ਪਦਾਰਥ ਉਹ ਹਨ ਜੋ ਲਿਊਸਿਨ ਨਾਲ ਭਰਪੂਰ ਹੁੰਦੇ ਹਨ। ਲਿਊਸਿਨ ਇੱਕ ਜ਼ਰੂਰੀ ਅਮੀਨੋ ਐਸਿਡ ਹੈ ਜੋ ਮਾਸਪੇਸ਼ੀਆਂ ਦੇ ਨਿਰਮਾਣ ਲਈ ਸਵਿਚ ਦਾ ਕੰਮ ਕਰਦਾ ਹੈ। ਤਾਂ ਕਿਹੜੀਆਂ ਚੀਜ਼ਾਂ ਤੁਹਾਨੂੰ ਸਵੇਰ ਦੇ ਨਾਸ਼ਤੇ ਵਿੱਚ ਖਾਣੀਆਂ ਚਾਹੀਦੀਆਂ ਹਨ? ਸਭ ਤੋਂ ਪਹਿਲੇ ਨੰਬਰ ਤੇ ਹਨ ਆਂਡੇ। ਜੇਕਰ ਤੁਸੀਂ ਸ਼ਾਕਾਹਾਰੀ ਹੋ ਤਾਂ ਮੈਂ ਸ਼ਾਕਾਹਾਰੀ ਚੀਜ਼ਾਂ ਬਾਰੇ ਵੀ ਤੁਹਾਨੂੰ ਦੱਸਾਂਗਾ, ਪਰ ਆਂਡੇ ਹੀ ਕਿਉਂ? ਕਿਉਂਕਿ ਇਹਨਾਂ ਵਿੱਚ ਹਾਈ ਕੁਆਲਿਟੀ ਵਾਲਾ ਪ੍ਰੋਟੀਨ ਅਤੇ ਲਿਊਸਿਨ ਹੁੰਦਾ ਹੈ। ਪਰ ਸਿਰਫ ਇੱਕ ਆਂਡਾ ਕਾਫੀ ਨਹੀਂ ਹੈ। ਸੱਠ ਤੋਂ ਜ਼ਿਆਦਾ ਉਮਰ ਵਾਲੇ ਲੋਕਾਂ ਨੂੰ ਸਵੇਰ ਦੇ ਨਾਸ਼ਤੇ ਵਿੱਚ ਦੋ ਤੋਂ ਤਿੰਨ ਆਂਡਿਆਂ ਦੀ ਜ਼ਰੂਰਤ ਹੁੰਦੀ ਹੈ। ਤੁਸੀਂ ਚਾਹੋ ਤਾਂ ਸਿਰਫ ਆਂਡੇ ਦਾ ਸਫੇਦ ਹਿੱਸਾ ਵੀ ਖਾ ਸਕਦੇ ਹੋ।
ਦੂਜੀ ਚੀਜ਼ ਹੈ ਗ੍ਰੀਕ ਯੋਗਰਟ। ਗ੍ਰੀਕ ਯੋਗਰਟ ਹੋਰ ਕੁਝ ਨਹੀਂ ਬਲਕਿ ਨਾਰਮਲ ਦਹੀਂ ਦੇ ਅੰਦਰੋਂ ਜਦੋਂ ਪਾਣੀ ਨੂੰ ਕੱਢ ਦਿੱਤਾ ਜਾਂਦਾ ਹੈ ਤਾਂ ਗ੍ਰੀਕ ਯੋਗਰਟ ਬਣ ਜਾਂਦਾ ਹੈ। ਨਾਰਮਲ ਦਹੀਂ ਦੀ ਤੁਲਨਾ ਵਿੱਚ ਇਸ ਵਿੱਚ ਦੁੱਗਣਾ ਪ੍ਰੋਟੀਨ ਹੁੰਦਾ ਹੈ। ਦਹੀਂ ਪਚਣ ਵਿੱਚ ਵੀ ਆਸਾਨ ਹੁੰਦਾ ਹੈ ਅਤੇ ਇਸ ਵਿੱਚ ਪ੍ਰੀਬਾਇਓਟਿਕਸ ਵੀ ਹੁੰਦੇ ਹਨ। ਤੀਜੀ ਚੀਜ਼ ਹੈ ਵੇ ਪ੍ਰੋਟੀਨ। ਇਹ ਦੁੱਧ ਤੋਂ ਬਣਿਆ ਹੁੰਦਾ ਹੈ ਅਤੇ ਸਰੀਰ ਵਿੱਚ ਬਹੁਤ ਤੇਜ਼ੀ ਨਾਲ ਜਜ਼ਬ ਹੁੰਦਾ ਹੈ, ਅਬਜ਼ੌਰਬ ਹੁੰਦਾ ਹੈ। ਇਹ ਇਨਸੂਲਿਨ ਸਪਾਈਕ ਪੈਦਾ ਕਰਦਾ ਹੈ, ਜੋ ਮਾਸਪੇਸ਼ੀਆਂ ਨੂੰ ਬਚਾਉਣ ਵਿੱਚ ਮਦਦ ਕਰਦਾ ਹੈ। ਵੇ ਪ੍ਰੋਟੀਨ ਬਲੱਡ ਸ਼ੂਗਰ ਨੂੰ ਕੰਟਰੋਲ ਕਰਨ ਵਿੱਚ ਮਦਦ ਕਰਦਾ ਹੈ, ਉਸ ਨੂੰ ਵਧਾਉਂਦਾ ਨਹੀਂ ਹੈ। ਡਾਇਬੀਟੀਜ਼ ਦੇ ਮਰੀਜ਼ ਇਸ ਨੂੰ ਨਾਸ਼ਤੇ ਵਿੱਚ ਖਾ ਸਕਦੇ ਹਨ, ਕਿਉਂਕਿ ਵਿਗਿਆਨਕ ਖੋਜਾਂ ਦੇ ਅਨੁਸਾਰ ਇਹ ਭੋਜਨ ਤੋਂ ਬਾਅਦ ਸ਼ੂਗਰ ਵਧਣ ਦੀ ਸਪੀਡ ਨੂੰ ਘੱਟ ਕਰਦਾ ਹੈ। ਚੌਥੀ ਚੀਜ਼ ਹੈ ਪਨੀਰ। ਪਨੀਰ ਵਿੱਚ ਹਾਈ ਕੁਆਲਿਟੀ ਵਾਲਾ ਪ੍ਰੋਟੀਨ ਅਤੇ ਕੈਲਸ਼ੀਅਮ ਹੁੰਦਾ ਹੈ, ਜੋ ਮਾਸਪੇਸ਼ੀਆਂ ਦੀ ਮੁਰੰਮਤ ਕਰਨ ਅਤੇ ਉਹਨਾਂ ਦੀ ਤਾਕਤ ਬਣਾਈ ਰੱਖਣ ਵਿੱਚ ਸਿੱਧੀ ਮਦਦ ਕਰਦਾ ਹੈ। ਇਹ ਉਮਰ ਦੇ ਨਾਲ ਹੋਣ ਵਾਲੀ ਮਾਸਪੇਸ਼ੀਆਂ ਦੀ ਹਾਨੀ ਨੂੰ ਹੌਲੀ ਕਰਨ ਅਤੇ ਹੱਡੀਆਂ ਨੂੰ ਮਜ਼ਬੂਤ ਰੱਖਣ ਵਿੱਚ ਕਾਰਗਰ ਹੈ। ਤਾਂ ਹੁਣ ਤੁਹਾਨੂੰ ਕੀ ਕਰਨਾ ਚਾਹੀਦਾ ਹੈ? ਜੇਕਰ ਤੁਸੀਂ ਜਾਂ ਤੁਹਾਡੇ ਘਰ ਵਿੱਚ ਕੋਈ ਹੋਰ ਵਿਅਕਤੀ ਸੱਠ ਸਾਲ ਤੋਂ ਉੱਪਰ ਹੈ, ਤਾਂ ਉਸ ਨੂੰ ਆਪਣੀ ਰੋਜ਼ਾਨਾ ਦੀ ਜ਼ਿੰਦਗੀ ਵਿੱਚ ਇਹ ਵਿਗਿਆਨਕ ਬਦਲਾਅ ਕਰਨੇ ਚਾਹੀਦੇ ਹਨ। ਨੰਬਰ ਇੱਕ, ਪੂਰੇ ਦਿਨ ਦਾ ਪ੍ਰੋਟੀਨ ਸਿਰਫ ਰਾਤ ਦੇ ਖਾਣੇ ਵਿੱਚ ਨਾ ਖਾਓ। ਇਸ ਨੂੰ ਹਰ ਭੋਜਨ, ਜਾਣੀ ਨਾਸ਼ਤਾ, ਦੁਪਹਿਰ ਅਤੇ ਰਾਤ ਵਿੱਚ ਬਰਾਬਰ ਵੰਡੋ। ਨੰਬਰ ਦੋ, ਨਾਸ਼ਤੇ ਵਿੱਚ ਘੱਟੋ ਘੱਟ ਵੀਹ ਤੋਂ ਤੀਹ ਗ੍ਰਾਮ ਪ੍ਰੋਟੀਨ ਜ਼ਰੂਰ ਸ਼ਾਮਲ ਕਰੋ। ਉਦਾਹਰਣ ਲਈ ਦੋ ਤੋਂ ਤਿੰਨ ਆਂਡੇ ਜਾਂ ਇੱਕ ਵੇ ਪ੍ਰੋਟੀਨ ਦਾ ਸ਼ੇਕ ਜਾਂ ਇੱਕ ਕਟੋਰੀ ਪਨੀਰ ਜਾਂ ਇੱਕ ਕਟੋਰੀ ਗ੍ਰੀਕ ਯੋਗਰਟ। ਨੰਬਰ ਤਿੰਨ, ਸਿਰਫ ਭੋਜਨ ਕਾਫੀ ਨਹੀਂ ਹੈ। ਮਾਸਪੇਸ਼ੀਆਂ ਨੂੰ ਚੁਣੌਤੀ ਦੇਣ ਲਈ ਭਾਰ ਚੁੱਕਣ ਵਾਲੀ ਕਸਰਤ ਜਾਂ ਬਾਡੀ weight ਕਸਰਤ, ਜਿਵੇਂ ਉੱਠਕ ਬੈਠਕ, ਬਹੁਤ ਜ਼ਰੂਰੀ ਹੈ, ਜੇਕਰ ਤੁਹਾਡਾ ਸਰੀਰ ਤੁਹਾਨੂੰ ਅਜਿਹਾ ਕਰਨ ਦੀ ਇਜਾਜ਼ਤ ਦਿੰਦਾ ਹੈ ਤਾਂ। ਨੰਬਰ ਚਾਰ, ਵਿਟਾਮਿਨ ਡੀ ਦੀ ਕਮੀ ਨਾਲ ਵੀ ਮਾਸਪੇਸ਼ੀਆਂ ਕਮਜ਼ੋਰ ਹੁੰਦੀਆਂ ਹਨ। ਇਸ ਲਈ ਧੁੱਪ ਵਿੱਚ ਜਾਓ ਜਾਂ ਵਿਟਾਮਿਨ ਡੀ ਦੀ ਗੋਲੀ ਖਾਓ। ਤਾਂ ਸਾਡੀ ਪੂਰੀ ਗੱਲਬਾਤ ਦਾ ਨਿਚੋੜ ਇਹ ਹੈ ਕਿ ਭੋਜਨ ਵਿੱਚ, ਖਾਸ ਤੌਰ ਤੇ ਨਾਸ਼ਤੇ ਵਿੱਚ ਇੱਕ ਛੋਟਾ ਜਿਹਾ ਬਦਲਾਅ ਬੁਢਾਪੇ ਵਿੱਚ ਮਾਸਪੇਸ਼ੀਆਂ ਦੀ ਤਾਕਤ ਬਣਾਈ ਰੱਖਣ ਵਿੱਚ ਵੱਡਾ ਅੰਤਰ ਲਿਆ ਸਕਦਾ ਹੈ ਅਤੇ ਇਹ ਬਦਲਾਅ ਹੈ ਨਾਸ਼ਤੇ ਵਿੱਚ ਹਾਈ ਕੁਆਲਿਟੀ ਵਾਲਾ ਪ੍ਰੋਟੀਨ ਖਾਣਾ।